ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਮੈਂ ਆਪ ਜੀ ਦਾ ਅਧਿਆਪਕ JAGSIR SINGH, ਜਮਾਤ ਤੀਜੀ, ਵਿਸ਼ਾ ਵਾਤਾਵਰਨ ਸਿੱਖਿਆ। ਆਓ ਪਿਆਰੇ ਵਿਦਿਆਰਥੀਓ, ਅੱਜ ਆਪਾਂ ਪਾਠ ਨੰਬਰ 10 ਪੜ੍ਹਦੇ ਹਾਂ। ਪਾਠ ਦਾ ਨਾਮ ਹੈ ਪਰਿਵਾਰ ਅਤੇ ਜਾਨਵਰ। ਆਓ ਪਹਿਲਾਂ ਆਪਾਂ ਪਰਿਵਾਰ ਅਤੇ ਜਾਨਵਰ ਜਿਹੜਾ ਪਾਠ ਹੈ, ਇਹਦੇ ਪਹਿਲੇ ਪੇਜ ਨੂੰ ਪੜ੍ਹ ਲਈਏ। ਨੂਰਾ ਦੇ ਘਰ ਵਿੱਚ ਛੋਟਾ ਭਰਾ, ਮਾਤਾ, ਪਿਤਾ ਅਤੇ ਦਾਦਾ ਦਾਦੀ ਜੀ ਰਹਿੰਦੇ ਹਨ। ਉਹਨਾਂ ਨੇ ਘਰ ਵਿੱਚ ਕੁਝ ਪਾਲਤੂ ਜਾਨਵਰ ਵੀ ਰੱਖੇ ਹੋਏ ਹਨ। ਉਸਦੇ ਪਰਿਵਾਰ ਦੇ ਮੈਂਬਰ ਇੱਕੋ ਜਿਹਾ ਭੋਜਨ ਨਹੀਂ ਖਾਂਦੇ। ਉਹ ਸਾਰੇ ਆਪਣੀ ਉਮਰ, ਕੰਮ ਅਤੇ ਸਰੀਰਕ ਲੋੜਾਂ ਅਨੁਸਾਰ ਹੀ ਭੋਜਨ ਕਰਦੇ ਹਨ। ਉਸਦੇ ਦਾਦਾ ਜੀ ਅਤੇ ਦਾਦੀ ਜੀ ਬਜ਼ੁਰਗ ਹਨ। ਉਮਰ ਜ਼ਿਆਦਾ ਹੋਣ ਕਾਰਨ ਉਹ ਖੇਤੀਬਾੜੀ ਅਤੇ ਪਸ਼ੂਆਂ ਦੀ ਦੇਖਭਾਲ ਨਹੀਂ ਕਰ ਸਕਦੇ। ਉਹਨਾਂ ਦੇ ਦੰਦ ਵੀ ਨਹੀਂ ਹਨ ਅਤੇ ਬੈਠੇ ਰਹਿਣ ਕਾਰਨ ਭੋਜਨ ਹਜ਼ਮ ਵੀ ਨਹੀਂ ਹੁੰਦਾ। ਇਸ ਲਈ ਉਹ ਹਲਕਾ ਫੁਲਕਾ ਅਤੇ ਘੱਟ ਮਾਤਰਾ ਵਿੱਚ ਹੀ ਭੋਜਨ ਖਾਂਦੇ ਹਨ। ਬਿਮਾਰ ਹੋਣ ਕਾਰਨ ਉਹ ਗਾਂ ਦਾ ਦੁੱਧ ਪੀਂਦੇ ਹਨ ਅਤੇ ਦਲੀਆ ਜਾਂ ਖਿਚੜੀ ਖਾਂਦੇ ਹਨ। ਆਹ ਦੇਖੋ, ਇਹ ਕੀ ਹੈ? ਕਿਹਦਾ ਘਰ ਹੈ ਇਹ? ਨੂਰਾ। ਨੂਰਾ ਦਾ ਇੱਕ ਘਰ ਹੈ, ਠੀਕ ਹੈ, ਜਿਹਦੇ ਵਿੱਚ ਉਹਦੇ ਦਾਦਾ ਦਾਦੀ, ਚਾਚਾ ਚਾਚੀ, ਭੈਣ ਭਰਾ, ਠੀਕ ਹੈ, ਰਹਿੰਦੇ ਆ। ਅਤੇ ਉਹਦੇ ਜਿਹੜੇ ਦਾਦਾ ਜੀ ਅਤੇ ਦਾਦੀ ਜੀ ਹੈਗੇ ਆ, ਉਹ ਬਜ਼ੁਰਗ ਆ, ਠੀਕ ਹੈ, ਉਹ ਹਲਕਾ ਫੁਲਕਾ ਭੋਜਨ ਹੀ ਖਾਂਦੇ ਹਨ। ਉਸ ਦੇ ਭਰਾ ਦੀ ਉਮਰ 6 ਮਹੀਨੇ ਹੈ। ਉਹ ਛੋਟਾ ਹੋਣ ਕਾਰਨ ਮਾਤਾ ਦਾ ਦੁੱਧ ਹੀ ਪੀਂਦਾ ਹੈ, ਠੀਕ ਹੈ। ਆਹ ਦੇਖੋ, ਆਪਾਂ ਤੁਹਾਨੂੰ ਫੋਟੋ ਹੀ ਦਿਖਾਉਂਦੇ ਆ। ਇੱਕ ਆ ਸੀਗਾ, ਆ ਛੋਟਾ ਬੱਚਾ, ਠੀਕ। ਮਾਂ ਦੇ ਦੁੱਧ ਵਿੱਚ ਛੋਟੇ ਬੱਚਿਆਂ ਦੇ ਸਰੀਰ ਦੇ ਵਧਣ ਫੁੱਲਣ ਲਈ ਜ਼ਰੂਰੀ ਪੋਸ਼ਕ ਤੱਤ ਹੁੰਦੇ ਹਨ। ਮਾਂ ਦਾ ਦੁੱਧ ਬੱਚੇ ਨੂੰ ਬਿਮਾਰੀਆਂ ਤੋਂ ਬਚਾਉਂਦਾ ਹੈ। ਉਸਦੇ ਮਾਤਾ ਜੀ ਭਰਾ ਦੇ ਵੱਡਾ ਹੋਣ 'ਤੇ ਉਸ ਨੂੰ ਦੁੱਧ ਦੇ ਨਾਲ ਨਾਲ ਕੇਲਾ, ਦਲੀਆ, ਦਾਲਾਂ, ਸਬਜ਼ੀਆਂ ਦਾ ਪਾਣੀ ਅਤੇ ਉਬਲਿਆ ਹੋਇਆ ਆਂਡਾ ਵੀ ਦਿਆ ਕਰਨਗੇ, ਕਿਉਂਕਿ ਜਦੋਂ ਬੱਚਾ ਥੋੜ੍ਹਾ ਜਿਹਾ ਵੱਡਾ ਹੋ ਜਾਊਗਾ ਸਾਲ ਕੁ ਦਾ, ਤਾਂ ਫਿਰ ਉਹ ਸਾਰਾ ਕੁਝ ਖਾਣ ਪੀਣ ਲੱਗ ਜਾਊਗਾ। ਕਹਿੰਦੇ ਨੂਰਾ ਨੱਚਦੀ ਟੱਪਦੀ ਰਹਿਣ ਕਾਰਨ ਸਾਰਾ ਦਿਨ ਕੁਝ ਨਾ ਕੁਝ ਖਾਂਦੀ ਰਹਿੰਦੀ ਹੈ।
ਘਰ ਵਿੱਚ ਬਣਨ ਵਾਲੇ ਭੋਜਨ ਦੇ ਨਾਲ ਨਾਲ ਉਹ ਬਰਗਰ, ਪੀਜ਼ਾ ਅਤੇ ਬਜ਼ਾਰੂ ਖਾਦ ਪਦਾਰਥ, ਜੰਕ ਫੂਡ ਖਾਣ ਦੀ ਵੀ ਸ਼ੌਕੀਨ ਹੈ। ਜੰਕ ਫੂਡ ਨਾਲ ਉਹ ਕਈ ਵਾਰ ਬਿਮਾਰ ਵੀ ਹੋ ਜਾਂਦੀ ਹੈ ਅਤੇ ਮੋਟੀ ਵੀ। ਦੇਖੋ, ਜਿਹੜੇ ਆਪਾਂ ਪੀਜ਼ੇ, ਬਰਗਰ ਜਾਂ ਬਾਜ਼ਾਰੋਂ ਜਿਹੜੀਆਂ ਚੀਜ਼ਾਂ ਖਾਂਦੇ ਹਾਂ, ਉਹਨਾਂ ਨੂੰ ਜੰਕ ਫੂਡ ਕਹਿੰਦੇ ਆ, ਠੀਕ। ਅਤੇ ਇਹਦੇ ਨਾਲ ਕੀ ਹੁੰਦਾ? ਆਪਾਂ ਬਿਮਾਰ ਹੋ ਜਾਂਦੇ ਹਾਂ, ਕਈ ਵਾਰੀ ਮੋਟੇ ਹੋ ਜਾਂਦੇ ਹਾਂ, ਠੀਕ। ਉਸ ਦੇ ਮਾਤਾ ਜੀ ਉਸ ਨੂੰ ਇਹ ਜੰਕ ਫੂਡ ਖਾਣ ਤੋਂ ਮਨ੍ਹਾ ਕਰਦੇ ਹਨ। ਪਿਤਾ ਜੀ ਸਾਰਾ ਦਿਨ ਖੇਤੀਬਾੜੀ ਵਿੱਚ ਕੰਮ ਕਰਦੇ ਹਨ, ਇਸ ਲਈ ਉਹ ਪੇਟ ਭਰ ਕੇ ਭੋਜਨ ਖਾਂਦੇ ਹਨ। ਕਿਉਂ? ਕਿਉਂਕਿ ਪਿਤਾ ਜੀ ਦਾ ਬਹੁਤ ਜ਼ਿਆਦਾ ਜ਼ੋਰ ਲੱਗਦਾ ਹੈ ਨਾ ਖੇਤੀਬਾੜੀ ਦੇ ਕੰਮ 'ਤੇ। ਜ਼ਿਆਦਾ ਜ਼ੋਰ ਵਾਲਾ ਕੰਮ ਹੋਵੇ, ਹਿੰਮਤ ਵਾਲਾ, ਮਿਹਨਤ ਵਾਲਾ ਕੰਮ ਹੋਵੇ, ਤਾਂ ਜ਼ਿਆਦਾ ਭੋਜਨ ਖਾਣਾ ਪੈਂਦਾ। ਉਹ ਕਿਸ ਤਰ੍ਹਾਂ ਦਾ ਭੋਜਨ ਖਾਂਦੇ ਆ, ਆਓ ਦੇਖਦੇ ਹਾਂ। ਹਰੀਆਂ ਸਬਜ਼ੀਆਂ, ਦਾਲਾਂ, ਸੁੱਕੇ ਮੇਵੇ, ਦੁੱਧ, ਦਹੀਂ, ਘਿਓ ਅਤੇ ਮੱਖਣ ਆਦਿ ਉਹਨਾਂ ਦੀ ਰੋਜ਼ਾਨਾ ਖੁਰਾਕ ਵਿੱਚ ਸ਼ਾਮਲ ਹੁੰਦੇ ਹਨ। ਮਾਤਾ ਜੀ ਸਾਰਾ ਦਿਨ ਘਰੇਲੂ ਕੰਮ ਕਰਦੇ ਹਨ। ਉਹ ਉਸਦੇ ਛੋਟੇ ਭਰਾ ਨੂੰ ਦੁੱਧ ਵੀ ਪਿਲਾਉਂਦੇ ਹਨ। ਇਸ ਲਈ ਉਹ ਦੁੱਧ, ਪਨੀਰ ਅਤੇ ਹਰੀਆਂ ਸਬਜ਼ੀਆਂ ਵਾਲਾ ਭੋਜਨ ਖਾਂਦੇ ਹਨ, ਠੀਕ ਹੈ। ਕਿਉਂਕਿ ਮਾਤਾ ਜੀ ਜਿਹੜੇ ਹੈਗੇ ਆ, ਉਹ ਸਾਰਾ ਦਿਨ ਕੰਮ ਕਰਦੇ ਆ, ਉਹਨਾਂ ਨੂੰ ਵੀ ਜ਼ਿਆਦਾ ਪ੍ਰੋਟੀਨ ਅਤੇ ਊਰਜਾ ਵਾਲੇ ਭੋਜਨ ਦੀ ਲੋੜ ਪੈਂਦੀ ਆ। ਇਸੇ ਕਰਕੇ ਉਹ ਕੀ ਖਾਂਦੇ ਪੀਂਦੇ ਹੈਗੇ ਆ? ਦੁੱਧ, ਪਨੀਰ ਅਤੇ ਹਰੀਆਂ ਸਬਜ਼ੀਆਂ। ਨੂਰਾਂ ਦੇ ਮਾਤਾ ਜੀ ਅਤੇ ਦਾਦੀ ਜੀ ਮਿਲ ਜੁਲ ਕੇ ਬਹੁਤ ਸਵਾਦ ਪੌਸ਼ਟਿਕ ਭੋਜਨ ਖਾਣਾ ਬਣਾਉਂਦੇ ਹਨ। ਉਹਨਾਂ ਦੇ ਘਰ ਵਿੱਚ ਸਭ ਤੋਂ ਪਹਿਲਾਂ ਦਾਦਾ ਜੀ ਅਤੇ ਦਾਦੀ ਜੀ ਭੋਜਨ ਖਾਂਦੇ ਹਨ। ਨੂਰਾਂ ਦਾਦਾ ਅਤੇ ਦਾਦੀ ਜੀ ਨੂੰ ਖੁਸ਼ੀ-ਖੁਸ਼ੀ ਰੋਟੀ ਫੜਾਉਂਦੀ ਹੈ ਅਤੇ ਜੂਠੇ ਭਾਂਡੇ ਵੀ ਚੁੱਕਦੀ ਹੈ। ਇਸ ਕਰਕੇ ਉਸਦੇ ਘਰ ਦੇ ਮੈਂਬਰ ਉਸ ਨੂੰ ਬਹੁਤ ਪਿਆਰ ਕਰਦੇ ਹਨ। ਉਹਨਾਂ ਦੇ ਘਰ ਵਿੱਚ ਸਭ ਤੋਂ ਅਖੀਰ 'ਤੇ ਨੂਰਾ ਅਤੇ ਉਸਦੇ ਮਾਤਾ ਪਿਤਾ ਇਕੱਠੇ ਬੈਠ ਕੇ ਖਾਣਾ ਖਾਂਦੇ ਹਨ। ਉਸਦਾ ਭਰਾ ਦੁੱਧ ਪੀ ਕੇ ਜਲਦੀ ਹੀ ਸੌਂ ਜਾਂਦਾ ਹੈ। ਪਿਆਰੇ ਵਿਦਿਆਰਥੀਓ, ਤੁਸੀਂ ਵੀ ਆਪਣੇ ਮਾਤਾ ਪਿਤਾ, ਦਾਦਾ ਦਾਦੀ ਨੂੰ ਹਰ ਰੋਜ਼ ਰੋਟੀ ਜ਼ਰੂਰ ਫੜਾਇਆ ਕਰੋ। ਖਾਣਾ ਤਿਆਰ ਕਰਨ ਲਈ ਉਸਦੇ ਪਿਤਾ ਜੀ ਸਬਜ਼ੀਆਂ, ਦਾਲਾਂ, ਅਨਾਜ ਅਤੇ ਖੇਤਾਂ ਵਿੱਚ ਹੀ ਉਗਾ ਲੈਂਦੇ ਹਨ। ਕਿਉਂਕਿ ਉਹਨਾਂ ਦਾ ਖੇਤ ਹੈ, ਇਸ ਕਰਕੇ ਉਹ ਸਬਜ਼ੀਆਂ, ਦਾਲਾਂ ਆਪਦੇ ਖੇਤਾਂ ਵਿੱਚ ਹੀ ਉਗਾਉਂਦੇ ਆ। ਬਸ ਬਨਸਪਤੀ ਘਿਓ, ਤੇਲ, ਨਮਕ ਅਤੇ ਮਸਾਲੇ ਆਦਿ ਬਾਜ਼ਾਰ ਵਿੱਚੋਂ ਖਰੀਦ ਲੈਂਦੇ ਹਨ। ਦੁੱਧ ਉਹ ਆਪਣੇ ਪਾਲਤੂ ਪਸ਼ੂਆਂ ਤੋਂ ਪ੍ਰਾਪਤ ਕਰਦੇ ਹਨ, ਕਿਉਂਕਿ ਉਹਨਾਂ ਨੇ ਗਾਵਾਂ, ਮੱਝਾਂ ਅਤੇ ਬੱਕਰੀਆਂ ਰੱਖੀਆਂ ਹਨ। ਦੁੱਧ ਇੱਕ ਸੰਪੂਰਨ ਆਹਾਰ ਹੈ। ਤੁਸੀਂ ਦੇਖਿਆ ਹੋਣਾ, ਛੋਟੇ ਬੱਚੇ ਹੁੰਦੇ ਆ ਜਿਹੜੇ, ਉਹ ਇਕੱਲਾ ਦੁੱਧ ਹੀ ਪੀਂਦੇ ਹਨ, ਉਹ ਹੋਰ ਕੁਝ ਵੀ ਨਹੀਂ ਖਾਂਦੇ ਪੀਂਦੇ। ਤਾਂ ਆਪਾਂ ਇਹ ਕਹਿ ਸਕਦੇ ਹਾਂ ਵੀ ਉਹਨਾਂ ਨੂੰ ਦੁੱਧ ਤੋਂ ਸਾਰਾ ਕੁਝ ਪ੍ਰਾਪਤ ਹੋ ਜਾਂਦਾ ਹੈ।
ਆਪਣੇ ਘਰ ਵਿੱਚ ਸਾਰੇ ਮੈਂਬਰਾਂ ਨੂੰ ਦੁੱਧ ਦੀ ਮਹੱਤਤਾ ਬਾਰੇ ਜ਼ਰੂਰ ਦੱਸੋ। ਬੱਚਿਓ, ਹਰ ਰੋਜ਼ ਦੁੱਧ ਪੀਣਾ ਚਾਹੀਦਾ ਹੈ ਤੇ ਦੁੱਧ ਸਵੇਰੇ ਹਰ ਰੋਜ਼ ਇੱਕ ਗਿਲਾਸ ਜ਼ਰੂਰ ਪੀਓ। ਸਾਰੇ ਬੱਚਿਆਂ ਨੇ ਇਹ ਪਾਠ ਜ਼ਰੂਰ ਪੜ੍ਹਨਾ ਹੈ।